ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਲਖਵਿੰਦਰ ਸਿੰਘ ਜੀ ਖਾਲਸਾ, ਜੋ ਬਾਬਾ ਜੀ ਦੇ ਸਥਾਨਾਂ ਤੇ ਬੜੇ ਲੰਮੇ ਸਮੇਂ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਹਾਂ ਜੀ ਅਸੀਂ, ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਇਹ ਜੋ ਪੰਜ ਸੌ ਤੀਹਵਾਂ ਪ੍ਰਕਾਸ਼ ਦਿਹਾੜਾ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦਾ ਪੰਜ ਸੌ ਤੇਈਵਾਂ ਪ੍ਰਕਾਸ਼ ਦਿਹਾੜਾ, ਤੇਈਵਾਂ ਸਾਲਾਨਾ ਸਮਾਗਮ ਹਰ ਸਾਲ ਦੀ ਤਰ੍ਹਾਂ ਬਾਬਾ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਹੋਰ ਸੰਗਤਾਂ ਸਹਿਯੋਗ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਇਹ ਬਾਬਾ ਜੀ ਦੇ ਸਥਾਨਾਂ ਤੇ ਮਨਾਇਆ ਜਾਂਦਾ ਹੈ। ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਆਰੰਭ ਸਨ, ਜੋ ਅੱਜ ਅੰਮ੍ਰਿਤ ਵੇਲੇ ਭੋਗ ਪਾਏ ਗਏ ਨੇ। ਉਪਰੰਤ ਅਨੇਕਾਂ ਜਥਿਆਂ ਵੱਲੋਂ ਹਾਜ਼ਰੀਆਂ ਭਰੀਆਂ ਜਾ ਰਹੀਆਂ ਨੇ। ਸੰਤ ਮਹਾਂਪੁਰਸ਼, ਰਾਗੀ, ਢਾਡੀ, ਕਵੀਸ਼ਰੀ ਜਥੇ ਸਾਰੇ ਇਸ ਸਮਾਗਮ ਵਿੱਚ ਹਾਜ਼ਰੀ ਭਰ ਰਹੇ ਨੇ। ਆਓ ਬਾਬਾ ਜੀ ਦੇ ਜਥੇ ਵੱਲੋਂ, ਦਾਸਰਿਆਂ ਵੱਲੋਂ ਸਾਰੀਆਂ ਸੰਗਤਾਂ ਨੂੰ ਬਾਬਾ ਸ਼੍ਰੀ ਚੰਦਰ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ। ਇਹ ਬਾਬਾ ਸ੍ਰੀ ਚੰਦ ਜੀ ਮਹਾਰਾਜ ਦਾ ਪੰਜ ਸੌ ਤੀਹਵਾਂ ਪ੍ਰਕਾਸ਼ ਦਿਹਾੜਾ ਜੀ, ਜੋ ਸਾਰੇ ਸੰਸਾਰ ਵਿੱਚ ਮਨਾਇਆ ਜਾ ਰਿਹਾ। ਅੱਜ ਆਪਾਂ ਦਸਵੀਂ ਦਾ ਦਿਹਾੜਾ ਰੱਖਦੇ ਆ ਨਾਲ, ਤਾਂ ਜੋ ਆਪਾਂ ਹਰ ਮਹੀਨੇ ਦੀ ਦਸਵੀਂ ਮਨਾਈ ਜਾਂਦੀ ਆ। ਗਿਆਰਾਂ ਦਸਵੀਂ ਪਿੰਡ ਟੇਢੇ ਰੋਡ ਵਿਖੇ ਔਰ ਬਾਰ੍ਹਵੀਂ ਦਸਵੀਂ ਇੱਥੇ ਵੱਡੀ ਕੀਤੀ ਜਾਂਦੀ ਆ, ਜੋ ਉਸ ਦਾ ਅਖੰਡ ਪਾਠਾਂ ਦੀ ਤਰ੍ਹਾਂ ਲਗਾਤਾਰ ਪਾਠ ਚੱਲਦੇ ਨੇ ਔਰ ਪਾਠਾਂ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਜਿਨ੍ਹਾਂ ਦੇ ਵੀ ਸੰਗਤਾਂ ਦੇ ਕੰਮ ਹੋਏ ਹੁੰਦੇ ਨੇ, ਉਹ ਆ ਕੇ ਇੱਥੇ ਨਮਸਕਾਰ ਕਰਦੇ ਨੇ।
ਦੂਰੋਂ ਨੇੜੋਂ ਸੰਗਤਾਂ ਵੱਡੀ
ਦੇਸ਼ ਔਰ ਵਿਦੇਸ਼ਾਂ 'ਚ, ਦੇਸ਼ ਔਰ ਵਿਦੇਸ਼ਾਂ ਦੇ ਵਿੱਚ, ਵਰਲਡ ਦੇ ਵਿੱਚ ਬਾਬਾ ਵਿਸ਼ਵਕਰਮਾ ਦਾ ਨਾਮ ਆ। ਅਕਾਲ ਪੁਰਖ ਦੀ ਬਖਸ਼ਿਸ਼ ਆ। ਨਿਰੰਕਾਰ ਨੇ ਹੀ ਇਹ ਬਣਾਇਆ, ਨਿਰੰਕਾਰ ਨੇ ਟੇਢਾ ਰੋਡ ਬਣਾਇਆ, ਨਿਰੰਕਾਰ ਨੇ ਇਹ ਬਣਾਇਆ, ਉਸ ਅਕਾਲ ਪੁਰਖ ਦੀ ਕਿਰਪਾ।
ਕਿੱਥੋਂ ਅੱਜ ਜਿਹੜੇ ਆਏ ਕੀਰਤਨ ਕਰਨ ਵਾਲੇ?
ਇਹ ਮਹਾਂਪੁਰਸ਼ ਆਏ ਨੇ ਆਪਣੇ ਟੱਕੀ ਸਾਹਿਬ ਤੋਂ, ਫੱਲੇਵਾਲ ਤੋਂ, ਤੇ ਭਾਈ ਮਨਜੀਤ ਸਿੰਘ ਜੀ ਆਏ ਨੇ ਆਪਣੇ ਰਾੜਾ ਸਾਹਿਬ ਤੋਂ।
ਸੰਗਤਾਂ ਨੂੰ ਕੀ ਕਿੱਦਾਂ ਵਧਾਈ ਦਿਓਗੇ ਅੱਜ ਦੇ ਦਿਨ ਦੀ?
ਅੱਜ ਅਸੀਂ ਸਾਰੇ ਸੰਸਾਰ ਦੇ ਵਿੱਚ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਰਲਡ ਦੇ ਵਿੱਚ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੇ ਧੂਣਾ ਸਾਹਿਬ ਚੱਲ ਰਹੇ ਆ, ਗ੍ਰੰਥ ਸਾਹਿਬ ਚੱਲ ਰਹੇ ਨੇ, ਬਾੜ ਸਾਹਿਬ ਦੀ ਸੇਵਾ ਕਰਕੇ ਆਏ, ਡੇਰਾ ਬਾਬਾ ਨਾਨਕ ਜਾ ਕੇ ਆਏ, ਪੱਖੋ ਕੇ ਟਾਹਲੀ ਜਾ ਕੇ ਆਏ ਆ। ਬਾਬਾ ਜੀ ਲੱਖ ਲੱਖ ਵਧਾਈ ਲਾ ਕੇ।
ਅੱਜ ਦੇ ਦਿਹਾੜੇ ਦੀ ਵਧਾਈ ਦੇ ਦਿਓ ਸਾਰਿਆਂ ਨੂੰ।
ਅੱਜ ਅਸੀਂ ਸਾਰੇ ਸੰਸਾਰ ਦੇ ਵਿੱਚ ਜਿੱਥੇ ਵੀ ਸੰਗਤਾਂ ਵਰਲਡ ਦੇ ਵਿੱਚ ਦੇਖ ਰਹੀਆਂ ਨੇ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਵੱਲੋਂ ਪਿੰਡ ਬੁਲਾਰੇ ਵਿਖੇ।
ਹੋਰ ਇਸ ਤੋਂ ਇਲਾਵਾ ਹੁਣ ਬਾਬਾ ਵਿਸ਼ਵਕਰਮਾ ਜੀ ਦਾ ਵੀ ਸਮਾਗਮ,
ਬਾਬਾ ਵਿਸ਼ਵਕਰਮਾ ਜੀ ਦਾ ਠੀਕ ਆਪਾਂ ਦੀਵਾਲੀ ਤੋਂ ਦੂਜੇ ਦਿਨ ਵਿਸ਼ਵਕਰਮਾ ਡੇ ਮਨਾਉਂਦੇ ਹਾਂ, ਲੇਕਿਨ ਐਤਕੀ ਆਪਾਂ ਟਿੱਕਾ ਭਾਈ ਦੂਜ ਐਤਵਾਰ ਦਾ ਰੱਖਿਆ, ਜੋ ਇਸ ਤਰ੍ਹਾਂ ਹੀ ਜਿਵੇਂ ਹੁਣ ਮਨਾ ਰਹੇ ਇੱਦਾਂ ਹੀ ਮਨਾਵਾਂਗੇ।
ਸੰਗਤਾਂ ਨੂੰ ਕੀ ਅਪੀਲ ਹੋਊਗੀ?
ਸੰਗਤਾਂ ਨੂੰ ਅਸੀਂ ਕਹਿ ਰਹੇ ਹਾਂ ਵੀ ਕਿ ਮਾਲਕ ਦੇ ਅਕਾਲ ਪੁਰਖ ਨਾਲ ਉਸਤਤ ਕਰੋ, ਉਹ ਮਾਲਕ ਦਾ ਨਾਮ ਜਪੋ ਔਰ ਵੰਡ ਕੇ ਛਕੋ ਔਰ ਕਿਰਤ ਕਰੋ।
ਮੈਂ ਬਲਵੰਤ ਸਿੰਘ, ਪਿੰਡ ਰਣੀਆਂ, ਪ੍ਰਧਾਨ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਰਣੀਆਂ ਤੋਂ।
ਇੱਧਰ।
ਅੱਜ ਜਗਤ ਭਰ ਵਿੱਚ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ, ਪੰਜ ਸੌ ਤੀਹਵਾਂ ਜਨਮ ਦਿਹਾੜਾ ਸਾਰੇ ਦੇਸ਼ ਵਿਦੇਸ਼ 'ਚ, ਸਾਰੇ ਜਗਤ ਵਿੱਚ ਮਨਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਪਿੰਡ ਬੁਲਾਰਾ ਵਿਖੇ ਵੀ ਬਾਬਾ ਸੁਖਵਿੰਦਰ ਸੁਖ ਸੁਖਵਿੰਦਰ ਸਿੰਘ ਜੀ ਅੱਜ ਤੇਈਵਾਂ ਜਨਮ ਦਿਹਾੜਾ ਇੱਥੇ ਪਿੰਡ ਬੁਲਾਰਾ ਵਿਖੇ ਮਨਾ ਮਨਾ ਰਹੇ ਨੇ। ਇਹਨਾਂ ਨੇ ਤਿੰਨ ਦਿਨ ਤੋਂ ਗੁਰੂ ਗ੍ਰੰਥ ਸਾਹਿਬ ਜੀ ਪਾਠ ਆਰੰਭ ਕਰਾਏ ਸੀ, ਅੱਜ ਉਹਨਾਂ ਦੇ ਭੋਗ ਪੈ ਰਹੇ ਨੇ। ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀ ਜਿੰਨੀ ਵੀ ਸੰਗਤ ਆ, ਸਾਰਿਆਂ ਨੂੰ ਬਾਬਾ ਸ੍ਰੀ ਚੰਦ ਜੀ ਦੇ ਪੰਜ ਸੌ ਤੀਹਵੇਂ ਪੁਰਬ ਦੇ ਜਨਮ ਦਿਹਾੜੇ ਤੇ ਸਭ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।